ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਉਦੋਵਾਲੀ ਖੁਰਦ ਦੇ ਬੀਐਸਐਫ ਦੇ ਜਵਾਨ ਦੀ ਬੰਗਾਲ ਵਿੱਚ ਡਿਊਟੀ ਦੌਰਾਨ ਬੀਤੇ ਦਿਨ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਸੀ। ਉਸ ਦੀ ਮ੍ਰਿਤਕ ਦੇਹ ਅੱਜ ਜਦੋਂ ਬਕਸੇ ਵਿੱਚ ਬੰਦ ਹੋ ਕੇ ਪਿੰਡ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਤੇ ਉੱਥੇ ਹੀ ਅੱਜ ਪਿੰਡ ਉਦੋਵਾਲੀ ਖੁਰਦ ਦੇ ਸ਼ਮਸ਼ਾਨ ਘਾਟ ਵਿੱਚ ਮ੍ਰਿਤਕ ਫੌਜੀ ਜਵਾਨ ਬਲਜਿੰਦਰ ਸਿੰਘ ਉਮਰ ਕਰੀਬ 47 ਸਾਲ ਪੁੱਤਰ ਸਵਰਨ ਸਿੰਘ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ।
ਇਹ ਮੇਰਾ ਲੜਕਾ ਬਲਜਿੰਦਰ ਸਿੰਘ ਸੀ। ਇਹ ਬੀਐਸਐਫ ਸਰਵਿਸ ਕਰਦਾ ਸੀ। ਇਹਦੀ ਵੈਸਟ ਬੰਗਾਲ ਡਿਊਟੀ ਸੀ ਔਰ ਉੱਥੇ ਡਿਊਟੀ ਦੇ ਦੌਰਾਨ ਇਹਦਾ ਬੁਖਾਰ ਚੜ੍ਹਨ ਨਾਲ ਤੇ ਲੀਵਰ ਡੈੱਡ ਹੋਣ ਨਾਲ ਮੌਤ ਹੋਈ ਹੈ। ਬਾਕੀ इनको सम्मान दिया गया, सरकारी सम्मान बीएसएफ का ਸੀ, ਉਸੇ ਵੀ ਧੰਨਵਾਦੀ ਹਾਂ।
ਤੇ ਸਰ, ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਇਹਨਾਂ ਦੇ ਹੁਣ?
परिवार के पीछे इसका माता पिता है, भाई है, बेटे हैं, भतीजे हैं।
ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ?
ਲਾਸਟ 23 ਤਰੀਕ ਰਾਤ ਤਕਰੀਬਨ 9:15 ਮਿੰਟ।
ਕੀ ਫਿਰ ਤੁਹਾਡੇ ਕੀ ਗੱਲਾਂ ਬਾਤਾਂ ਕੀਤੀਆਂ ਉਦੋਂ ਇਹਨਾਂ?
ਮੇਰੇ ਨਾਲ ਇੱਕੋ ਗੱਲ ਵਾ, ਮੈਂ ਠੀਕ ਠਾਕ ਹਾਂ, ਕੋਈ ਫਿਕਰ ਨਹੀਂ ਕਰਨਾ।
ਮੇਰੇ ਬਾਪੂ ਜੀ ਹੈੱਡ ਕਾਂਸਟੇਬਲ ਸੀ, ਵੈਸਟ ਬੰਗਾਲ ਰਾਏਗੰਜ ਉਹਨਾਂ ਦੀ ਡਿਊਟੀ ਸੀ। ਉਹਨਾਂ 20-25 ਸਾਲ ਆਪਣੇ ਦੇਸ਼ ਦੀ ਕੀਤੀ ਹੈ, ਸੁਰੱਖਿਆ ਕੀਤੀ ਹੈ। ਉਹ ਜਦੋਂ ਪੂਰੇ ਹੋਏ ਨੇ, ਉਦੋਂ ਵੀ ਉਹ ਨੌਕਰੀ 'ਤੇ ਸੀ। ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਂ ਜਿੰਨੀ ਛੇਤੀ ਹੋ ਸਕਿਆ ਮੈਂ ਉਹ ਆਇਆ।
ਬਾਹਰ।
ਬਾਹਰ ਸੀ ਮੈਂ, ਵਿਦੇਸ਼ ਮੈਂ ਕੈਨੇਡਾ ਰਹਿੰਦਾ। ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋਰਿਆ। ਸਾਨੂੰ ਮਾਣ ਹੈ ਆਪਣੇ ਬਾਪੂ ਜੀ ਦਾ।
ਤੁਹਾਨੂੰ ਕਾਲ ਕਦੋਂ ਗਈ ਸੀ ਵੀ ਬਾਪੂ ਦੇ ਇਸ ਤਰ੍ਹਾਂ ਹੋ ਗਿਆ?
27 ਤਰੀਕ ਨੂੰ 9 ਵਜੇ।
ਹੋ ਜੇ ਮੈਨੂੰ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ, ਪਰ ਕੁਝ ਕਾਰਨਾਂ ਕਰਕੇ ਮੈਂ ਉਸੇ ਵੇਲੇ ਆ ਨਹੀਂ ਸਕਿਆ।
ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ? ਲਾਸਟ ਗੱਲ ਕਦੋਂ ਹੋਈ ਸੀ, ਕਿੰਨੀ ਤਰੀਕ ਨੂੰ?
10 ਕੁ ਦਿਨ ਪਹਿਲਾਂ ਹੋਈ।
ਲਾਸਟ ਗੱਲ ਮੇਰੀ ਬਾਪੂ ਜੀ ਨਾਲ ਹੋਈ ਸੀ ਕੰਮ ਕਾਰ ਦੇ।
10 ਕੁ ਦਿਨ।
ਮੈਨੂੰ ਕਹਿੰਦੇ ਸੀ ਵੀ ਕੰਮ ਕਾਰ ਸ਼ੇਰਾ ਧਿਆਨ ਨਾਲ ਆਪਣਾ ਕਰੀ, ਟੌਰ ਨਾਲ ਜਿਉਣਾ ਜਿੱਦਾਂ ਮੈਂ ਰਿਹਾ। ਬਸ ਇਹ ਗੱਲ ਹੋਈ ਸੀ।
ਪਿੰਡ ਉਦੋਵਾਲੀ ਦਾ ਜਿਹੜਾ ਬੀਐਸਐਫ ਚ ਬਲਜਿੰਦਰ ਸਿੰਘ ਨਾਂ ਦਾ ਫੌਜੀ ਜਵਾਨ ਸੀਗਾ, ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਆ। ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਪਹੁੰਚੀ ਆ। ਬੜਾ ਸੋਗਮਈ ਮਾਹੌਲ ਆ ਸਾਰੇ ਪਿੰਡ 'ਚ। ਕਿਸੇ ਨੌਜਵਾਨ ਦੀ ਇਸ ਤਰ੍ਹਾਂ ਡਿਊਟੀ ਦੌਰਾਨ ਮੌਤ ਹੋਣੀ ਅਚਨਚੇਤ, ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਦਾ ਜ਼ਰੂਰ, ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜ਼ਰੂਰ ਵੰਡਾਇਆ ਜਾਂਦਾ। ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੇ ਮੌਕੇ ਤੇ ਆਇਆ।
ਹੁਸ਼ਿਆਰਪੁਰ ਦੇ ਮੁੱਖ ਘੰਟਾਘਰ ਬਾਜ਼ਾਰ ਕੋਲ ਸਥਿਤ ਪੀਐਨਬੀ ਬੈਂਕ ਦੇ ਨਾਲ ਲੱਗਦੀਆਂ ਦੋ ਮਨੀ ਟ੍ਰਾਂਸਫਰ ਦੀਆਂ ਦੁਕਾਨਾਂ ਵਿੱਚ ਚੋਰੀ ਹੋ ਗਈ ਤੇ ਇੱਕ ਦੁਕਾਨ ਦੀ ਕੰਧ ਪੀਐਨਬੀ ਬੈਂਕ ਦੇ ਨਾਲ ਲੱਗਦੀ ਹੈ। ਚੋਰਾਂ ਦੇ ਹੌਸਲੇ ਬੁਲੰਦ ਹਨ ਤੇ ਉਹ ਮੇਨ ਬਾਜ਼ਾਰ 'ਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿੱਥੇ ਦੁਕਾਨਦਾਰਾਂ ਨੇ ਇਸ ਨੁਕਸਾਨ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਦੀਪਕਰਨ ਸਿੰਘ ਮੌਕੇ ਤੇ ਪਹੁੰਚੇ ਤੇ ਕਿਹਾ ਕਿ ਚੋਰਾਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ ਤੇ ਚੋਰੀ ਦੀ 60,000 ਦੀ ਵਿਦੇਸ਼ੀ ਕਰੰਸੀ ਹੋਣ ਦਾ ਅੰਦਾਜ਼ਾ ਹੈ।
ਬਾਹਰ ਤੋਂ ਸਾਨੂੰ ਫੋਨ ਹੀ ਗਿਆ, ਕਹਿੰਦੇ ਤੁਹਾਡੀ ਦੁਕਾਨ ਦਾ ਸ਼ਟਰ ਇੱਥੋਂ ਚੱਕਿਆ ਪਿਆ, ਟੁੱਟਾ ਪਿਆ। ਤੇ ਉਸ ਤੋਂ ਬਾਅਦ ਫਿਰ ਅਸੀਂ ਆ ਗਏ ਇੱਥੇ, ਆ ਕੇ ਦੇਖਿਆ ਤਾਂ ਹਾਲਾਤ ਬਣੇ ਹੋਏ ਸੀ ਮੂਹਰੇ।
ਕਿੰਨਾ ਕੁ ਨੁਕਸਾਨ ਆ ਗਿਆ?
ਨੁਕਸਾਨ ਉਹ ਹੁਣ ਮੈਡਮ ਨੂੰ ਜਾ ਕੇ ਫੇਰੇ ਪਤਾ ਲੱਗੂਗਾ ਕਿੰਨਾ ਕੁ ਸੀ, ਕੀ ਹੋਇਆ। ਉਧਰੋਂ ਡੀਵੀਡੀਆਰ ਵਗੈਰਾ ਸਾਡੇ ਲੈ ਗਏ, ਉਹ ਕੁਆਇਨ ਵਗੈਰਾ ਪਏ ਉਹ ਸੀਗੇ ਚਾਂਦੀ ਦੇ ਸੀ, ਉਹ ਵੀ ਲੈ ਗਏ ਛੱਕੇ। ਬਾਕੀ
ਕਰੰਸੀ ਦਾ ਕੰਮ ਆ ਤੁਹਾਡਾ? ਵੈਸਟਰਨ ਯੂਨੀਅਨ ਦਾ ਤੇ ਕਰੰਸੀ
ਨਾ ਮਨੀ ਟ੍ਰਾਂਸਫਰ ਦਾ ਹੀ ਆ ਜਿਹੜਾ ਵੈਸਟਰਨ ਯੂਨੀਅਨ ਹੋ ਗਈ ਆ ਇਹ।
ਸਿਰਫ ਵੈਸਟਰਨ ਯੂਨੀਅਨ ਦਾ। ਕਿਹੜਾ ਦੇ ਦਿਓ ਕਿ ਵੱਧ ਤੋਂ ਵੱਧ ਅੱਧਾ ਕਿਲੋਮੀਟਰ ਹੀ ਥਾਣਾ ਹੈ?
ਹਾਂਜੀ, ਉਹ ਨਾਲ ਹੀ ਤਾਂ ਹੈਗਾ ਥਾਣਾ ਜੀ।
ਨਾਲ ਹੀ ਥਾਣੇ ਦੇ ਨਾਲ ਹੀ ਤੁਹਾਡੇ ਪੰਜਾਬ ਨੈਸ਼ਨਲ ਬੈਂਕ ਆ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ।
ਆ ਕੋਈ ਪਤਾ ਨਹੀਂ ਲੱਗਦਾ ਜੀ।
ਭਾਜੀ, ਉਹ ਨਾਲ ਜਿਹੜੀ ਆ ਕੰਧ ਪਿੱਛੇ ਦੇ ਨਾਲ ਬੈਂਕ ਦੀ ਕੰਧ ਹੈ, ਤਾਂ ਵੀ ਦੇਖ ਲਓ, ਕੋਈ ਖੌਫ ਨਹੀਂ ਹੈਗਾ ਚੋਰਾਂ ਨੂੰ।
ਪੁਲਿਸ ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ ਹੋ? ਆਈ ਪੁਲਿਸ ਇੱਥੇ?
ਹਾਂਜੀ, ਆਈ ਹੈ, ਕਰਕੇ ਗਏ ਚੈੱਕ, ਸਾਰਾ ਕੁਝ ਲੱਗਦਾ ਹੈ, ਕਰਨਗੇ।
ਘੰਟਾਘਰ ਤੋਂ ਜਲੰਧਰ ਰੋਡ ਤੇ ਦੋ ਸ਼ਾਪਸ ਨੇ, ਰਾਇਲ ਮਨੀ ਐਕਸਚੇਂਜ ਤੇ ਯੂਨੀਕ ਐਂਟਰਪ੍ਰਾਈਜ਼ਸ। ਇਹ ਦੋ ਦੁਕਾਨਾਂ 'ਤੇ ਚੋਰੀਆਂ ਹੋਈਆਂ ਤੇ ਬਾਕੀ ਹੁਣ ਸਾਡੀ ਟੀਮ ਇੱਥੇ ਪਹੁੰਚ ਗਈ ਹੈ। ਅਸੀਂ ਕੈਮਰਾ ਚੈੱਕ ਕਰਦੇ ਹਾਂ, ਬਾਕੀ ਸੋਰਸਸ ਲਾਉਂਦੇ ਹਾਂ ਤੇ ਜਿੱਦਾਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਂਦੀਆਂ, ਜਲਦੀ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਹਮਣੇ ਕਿੰਨੀਆਂ ਦੁਕਾਨਾਂ ਤੇ ਸਰ ਜਿਹੜੀ ਬੇਸਿਕਲੀ ਚੋਰੀ ਹੋਈ ਹੈ?
ਦੋ ਦੁਕਾਨਾਂ ਦੇ ਸਾਹਮਣੇ ਆਈ।
ਖਬਰ ਹੁਸ਼ਿਆਰਪੁਰ ਤਹਿਸੀਲ ਦੇ ਐਸਡੀਐਮ ਦਫ਼ਤਰ ਤੋਂ ਹੈ, ਜਿੱਥੇ ਅੱਜ ਸਵੇਰੇ ਅਚਾਨਕ ਅੱਗ ਲੱਗਣ ਕਾਰਨ ਦਫ਼ਤਰ ਵਿੱਚ ਪਿਆ ਪੁਰਾਣਾ ਰਿਕਾਰਡ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਡੀਐਮ ਦਫ਼ਤਰ ਦੇ ਅਧਿਕਾਰੀ ਸਰਬਜੀਤ ਸਿੱਧੂ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਉਹ ਦਫ਼ਤਰ ਆਏ ਤਾਂ ਦਫ਼ਤਰ ਦੇ ਇੱਕ ਮੁਲਾਜ਼ਮ ਨੇ ਦੱਸਿਆ ਕਿ ਰਿਕਾਰਡ ਰੂਮ ਵਿੱਚ ਅੱਗ ਲੱਗੀ ਹੋਈ ਹੈ ਅਤੇ ਇਸ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ ਤੇ ਅੱਗ ਬੁਝਾਊ ਉਦੋਂ ਤੱਕ ਬੁਝਾ ਦਿੱਤੀ ਗਿਆ ਜਦੋਂ ਤੱਕ ਕਮਰੇ ਦੇ ਸਾਰੇ ਪੁਰਾਣੇ ਰਿਕਾਰਡ ਨਹੀਂ ਸੜ ਗਏ।
ਤੇ ਸਵੇਰੇ ਕੋਈ 8:30, 8:45 ਦੇ ਕਰੀਬ ਸਾਨੂੰ 8:45 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਤਹਿਸੀਲ ਪਰਿਸਰ ਦੇ ਵਿੱਚ ਅੱਗ ਲੱਗੀ ਹੈ ਤੇ ਮੈਂ ਤੇ ਗੁਰਜੀਤ ਸਿੰਘ ਡਰਾਈਵਰ ਫਾਇਰ ਬ੍ਰਿਗੇਡ ਦਾ ਟੈਂਡਰ ਲੈ ਕੇ ਇੱਥੇ ਪਹੁੰਚ ਗਏ ਹਾਂ। ਆ ਕੇ ਦੇਖਿਆ ਕਿ ਰਿਕਾਰਡ ਰੂਮ ਦੇ ਅੰਦਰ ਅੱਗ ਲੱਗੀ ਹੋਈ ਹੈ। ਤੇ ਰਿਕਾਰਡ ਰੂਮ ਹਾਲੇ ਕਨਫਰਮ ਨਹੀਂ ਹੈਗਾ ਕਿਸ ਚੀਜ਼ ਦਾ ਹੈਗਾ, ਇਹਨਾਂ ਦੇ ਅਧਿਕਾਰੀਆਂ ਨੂੰ ਪਤਾ ਹੋਏਗਾ।
ਇਹ ਸਾਰਾ ਹੀ ਸੜ ਗਿਆ ਕਿਸ ਤਰ੍ਹਾਂ?
ਇਹ ਸਾਡੇ ਆਉਣ ਤੋਂ ਪਹਿਲਾਂ ਇਹ ਕੰਮ ਇਹਦਾ ਇੱਦਾਂ ਲੱਗ ਰਿਹਾ ਕਿ ਇਹ ਰਾਤ ਦਾ ਹੀ ਇਹ ਕੰਮ ਹੋ ਰਿਹਾ ਹੈ। ਇਹ ਇੱਦਾਂ ਲੱਗ ਨਹੀਂ ਰਿਹਾ ਕਿ ਇਹ ਪ੍ਰੈਜ਼ੈਂਟਲੀ ਕੰਮ ਹੋ ਰਿਹਾ ਹੈ।
ਲੱਗਦਾ
ਜਿਸ ਹਿਸਾਬ ਨਾਲ ਇਹ ਜਲ ਚੁੱਕਾ ਹੋਇਆ।
ਸਾਰਾ ਰਿਕਾਰਡ ਜਲ ਗਿਆ ਨਾ?
ਹਾਂਜੀ।
ਅੱਗ ਦਾ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਲੱਗੀ?
ਅੱਗ ਦਾ ਨਹੀਂ ਹਲੇ ਕੋਈ ਕਾਰਨ ਪਤਾ ਨਹੀਂ ਲੱਗਾ। ਸਾਡੇ ਤੋਂ ਪਹਿਲਾਂ ਅੱਗ ਮਚੀ ਹੋਈ ਸੀ ਜਦੋਂ ਆਪਾਂ ਆਏ ਹਾਂ। ਤਕਰੀਬਨ ਖਤਮ ਹੋ ਗਈ।
ਠੀਕ।
ਸਰਬਜੀਤ ਸਿੱਧੂ।
ਜਿਹੜੀ ਅੱਗ ਲੱਗੀ, ਕਿਸ ਚੀਜ਼ ਨੂੰ ਲੱਗੀ ਹੈ?
ਇਹ ਕੋਈ 2005 ਜਾਂ 2002 ਦੇ ਜਿਹੜਾ ਵੇਸਟੇਜ ਰਿਕਾਰਡ ਹੁੰਦਾ ਨਾ ਇਲੈਕਸ਼ਨ ਦਾ ਕਹਿ ਲਈਏ ਜਾਂ ਕੋਈ ਦਫ਼ਤਰ ਦਾ ਅਣਵਰਤਿਆ ਜਿਹਦੀ ਲੋੜ ਨਹੀਂ ਸਮਝੀ ਜਾਂਦੀ, ਉਹ ਸਟਾਕ ਕੀਤਾ ਹੋਇਆ ਸੀ ਕਿ ਕਦੇ ਕੋਈ ਫਾਈਲ ਨਾ ਗੁੰਮੀ ਹੋਵੇ, ਇਸ ਕਰਕੇ ਸਾਡੇ ਅਫਸਰਾਂ ਨੇ ਇਹਨੂੰ ਲੂਣ ਨਹੀਂ ਦਿੱਤਾ ਹੈਗਾ ਅਤੇ ਇਹ ਸੈਪਰੇਟ ਪਿਆ ਸੀਗਾ। ਪਤਾ ਨਹੀਂ ਸ਼ਾਰਟ ਸਰਕਟ ਕਰਕੇ ਲੱਗੀ ਆ ਜਾਂ ਕੋਈ ਕੀ ਗੱਲਬਾਤ ਹੋਈ ਹੈਗੀ ਆ।
ਲੁਧਿਆਣਾ ਰਾਜਗੁਰੂ ਨਗਰੀ ਸਿੰਧੀ ਬੇਕਰੀ ਮਾਲਕ ਤੇ ਗੋਲੀਆਂ ਚਲਾਉਣ ਵਾਲੇ ਮੁਲਜ਼ਮਾਂ ਨੂੰ ਮੋਗਾ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਕਾਬੂ ਕਰ ਲਿਆ। ਪੁਲਿਸ ਅਤੇ ਮੁਲਜ਼ਮਾਂ ਵਿਚਾਲੇ ਮੁਕਾਬਲਾ ਵੀ ਹੋਇਆ, ਜਿਸ ਵਿੱਚ ਇੱਕ ਬਦਮਾਸ਼ ਨੂੰ ਗੋਲੀ ਵੀ ਲੱਗੀ ਹੈ, ਜਿਸ ਨੂੰ ਗੰਭੀਰ ਹਾਲਤ ਵਿੱਚ ਮੋਗਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮੁਲਜ਼ਮ ਦਾ ਨਾਮ ਜਗਮੀਤ ਸਿੰਘ ਅਤੇ ਵਿਕਾਸ ਕੁਮਾਰ ਦੱਸਿਆ ਜਾ ਰਿਹਾ ਹੈ। ਮੁਲਜ਼ਮਾਂ ਤੋਂ 32 ਬੋਰ ਦਾ ਪਿਸਟਲ ਵੀ ਬਰਾਮਦ ਹੋਇਆ ਹੈ।
ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਮੋਗਾ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ। ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਤ 'ਤੇ ਸੀਗੀ, ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ, ਦੋ ਨੌਜਵਾਨ, ਉਹ ਇੱਕ ਸਕੂਟਰੀ ਐਕਟਿਵਾ 'ਤੇ ਆ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ ਬਜਾਏ ਭਜਾਉਣ ਦੀ ਕੋਸ਼ਿਸ਼ ਕੀਤੀ, ਸਕੂਟਰ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ, ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ, ਇੱਕ ਬੰਦਾ ਉੱਥੋਂ ਡਿੱਗ ਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ, ਦੋਨੋਂ ਬੰਦੇ ਦਾਖਲ ਹੈਗੇ ਆ। ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਆ ਜੀ, ਦੋ ਦੋ 32 ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ, ਜਿਹੜੇ ਕਿ ਦੇਸੀ ਹੈਗੇ ਨੇ, ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਊਂਡਸ ਜ਼ਿੰਦਾ ਬਰਾਮਦ ਹੋਏ ਨੇ। ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੈਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ। ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ, ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ। ਸੋ ਉਹ ਦੋਨੋਂ ਵਾਰਦਾਤਾਂ ਵੀ ਇਸੇ ਬੰਦਿਆਂ ਨੇ ਕੀਤੀਆਂ ਸੀਗੀਆਂ। ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ, ਸਿਟੀ ਮੋਗਾ ਦੇ ਵਿੱਚ 167 ਨੰਬਰ FIR ਹੈਗੀ ਹੈ। ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ 132, 221 ਜਿਹੜਾ ਆਪਣਾ ਭਾਰਤੀ ਨਿਆਂ ਸੰਹਿਤਾ BNS ਨਵਾਂ ਕਾਨੂੰਨ ਹੈ ਉਹਦੇ ਅੰਡਰ, ਤੇ ਨਾਲ 2554 59 ਅਸਲਾ ਐਕਟ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ।
ਸਰ, ਮੁੱਠਭੇੜ ਕਿੱਥੇ ਹੋਈ ਹੈ ਸਰ?
ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਹੈ ਮੋਗਾ, ਜਿਹੜਾ ਮੈਡੀਸਿਟੀ ਹਸਪੀਟਲ ਉਹਦੇ ਆਪੋਜ਼ਿਟ। ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਤ ਕਰ ਰਹੀ ਸੀ, ਇਹਨਾਂ ਦਾ ਉੱਥੇ ਟਾਕਰਾ ਹੋਇਆ।
ਸਰ, ਦੋਸ਼ੀਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਹੈ ਜੀ।
ਪੁਲਿਸ ਕਰਮੀ ਤੇ ਜ਼ਖਮੀ ਸਰ?
ਨਹੀਂ, ਪੁਲਿਸ ਕਰਮੀ ਦਾ ਸੇਫਟੀ ਹੈ ਜੀ, ਸਾਡੇ ਮੁਲਾਜ਼ਮ ਪਾਰਟੀ ਸੇਫ ਹੈ।
6 ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਭਾਜਪਾ ਸੰਸਦ ਮੈਂਬਰ ਅਤੇ ਅਦਾਕਾਰ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਖਿਲਾਫ ਵੀਰਵਾਰ ਨੂੰ ਲੁਧਿਆਣਾ ਵਿੱਚ ਪ੍ਰਦਰਸ਼ਨ ਕੀਤਾ ਗਿਆ। ਲੁਧਿਆਣਾ ਵਿੱਚ ਸਿੱਖ ਭਾਈਚਾਰੇ ਦੇ ਲੋਕਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਨਾਅਰੇਬਾਜ਼ੀ ਕੀਤੀ।
ਸਿੱਖ ਭਾਈਚਾਰੇ ਦੇ ਲੋਕਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕੰਗਣਾ ਰਣੌਤ ਦੀ ਫਿਲਮ ਪੰਜਾਬ ਵਿੱਚ ਰਿਲੀਜ਼ ਹੋਈ ਤਾਂ ਪੰਜਾਬ ਦਾ ਮਾਹੌਲ ਵਿਗੜ ਜਾਵੇਗਾ, ਜਿਸ ਲਈ ਸਰਕਾਰ ਅਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਇਸ ਦੌਰਾਨ ਸਿੱਖ ਭਾਈਚਾਰੇ ਦੇ ਲੋਕ ਸੜਕਾਂ ਤੇ ਉਤਰ ਆਏ ਤੇ ਪੈਦਲ ਰੋਸ ਮਾਰਚ ਕੱਢਿਆ ਗਿਆ।
ਮੇਰਾ ਨਾਮ ਜਗਦੇਵ ਸਿੰਘ ਹੈ, ਸ਼੍ਰੋਮਣੀ akali dal ਅੰਮ੍ਰਿਤਸਰ ਦੇ ਯੂਥ ਵਿੰਗ ਦਾ ਲੁਧਿਆਣੇ ਦਾ ਪ੍ਰੈਜ਼ੀਡੈਂਟ ਪ੍ਰਧਾਨ ਆ। ਤੇ ਇਹ ਪ੍ਰੋਟੈਸਟ ਅੱਜ ਅਸੀਂ ਰੱਖਿਆ, ਫਿਲਮ ਆ ਜਿਹੜੀ ਐਮਰਜੈਂਸੀ, ਇਹਦੇ ਵਿੱਚ ਕੰਗਣਾ ਰਣੌਤ ਨੇ ਉਹ ਸੀਨ ਪਾਏ ਨੇ ਜਿਹੜੇ ਸਿੱਖਾਂ ਦੇ ਹਿਰਦਿਆਂ ਨੂੰ ਬਲੂੰਦਰਦੇ ਨੇ ਤੇ ਐਸੇ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਸਾਡੀ ਸਿੱਖ ਹਿੰਦੂ ਭਾਈਚਾਰਾ ਵਾ ਉਹਨੂੰ ਕਿਤੇ ਨਾ ਕਿਤੇ ਇਹ ਤਾਰਪੀਡੋ ਕਰਦੀ ਫਿਲਮ ਆ। ਇਸ ਕਰਕੇ ਅਸੀਂ ਅੱਜ ਇਹ ਮੰਗ ਕਰਨ ਆਏ ਆ, ਡੀਸੀ ਨੂੰ ਮੈਮੋਰੈਂਡਮ ਦੇਣ ਆਏ ਆ ਵੀ ਇਸ ਫਿਲਮ ਨੂੰ ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ ਲੱਗਣਾ ਨਹੀਂ ਚਾਹੀਦਾ, ਇਹਦੇ ਤੇ ਬੈਨ ਮੁਕੰਮਲ ਤੌਰ ਤੇ ਲੱਗਣਾ ਚਾਹੀਦਾ।
ਜੀ ਠੀਕ ਹੈ। ਅਗਰ ਇਹ ਫਿਲਮ ਲੱਗਦੀ ਹੈ ਤਾਂ ਇਸ ਦਾ ਕਿਸ ਕਿਸ ਤਰੀਕੇ ਨਾਲ ਵਿਰੋਧ ਕੀਤਾ ਜਾਊਗਾ?
ਬਿਲਕੁਲ, ਦੇਖੋ ਅੱਜ ਅਸੀਂ ਸ਼ਾਂਤੀਪੂਰਵਕ ਮੈਮੋਰੈਂਡਮ ਦੇਣ ਆਏ ਆ। ਜੇ ਇਹ ਫਿਲਮ 6 ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗਦੀ ਆ ਤਾਂ ਉਹਦੇ ਵਿੱਚ ਅਸੀਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਵੀ ਪ੍ਰੋਟੈਸਟ ਕਰਾਂਗੇ ਤੇ ਇਹਦੀ ਅਸੀਂ ਚੇਤਾਵਨੀ ਪ੍ਰਸ਼ਾਸਨ ਨੂੰ ਵੀ ਦਿੰਨੇ ਆ ਵੀ ਉਹ ਆਪਣੇ ਤਰੀਕੇ ਦੇ ਉੱਤੇ ਇਸ ਫਿਲਮ ਨੂੰ ਸਿਨੇਮਾ ਘਰਾਂ ਦੇ ਵਿੱਚ ਸਿਨੇਮਾ ਘਰ ਵਾਲੇ ਨਾ ਲੱਗਣ ਦੇਣ ਤੇ ਪ੍ਰਸ਼ਾਸਨ ਇਹਦੇ ਵਿੱਚ ਰੋਲ ਅਦਾ ਕਰੇ ਫਿਲਮ ਨੂੰ ਨਾ ਲੱਗਣ ਦੇ ਵਿੱਚ।
ਜੇਕਰ ਫਿਲਮ ਲੱਗਦੀ ਹੈ ਕਿ ਉਸ ਵੇਲੇ ਕੋਈ ਹੰਗਾਮਾ ਜਾਂ ਤੋੜਫੋੜ ਹੁੰਦੀ ਹੈ, ਉਸ ਦਾ ਜ਼ਿੰਮੇਵਾਰ ਕੌਣ ਹੋਊਗਾ?
ਬਿਲਕੁਲ, ਉਹਦਾ ਜਿਹੜਾ ਹੈਗਾ ਅਸੀਂ ਬਿਲਕੁਲ ਅਸੀਂ ਪਹੁੰਚਾਂਗੇ ਸਿਨੇਮਾ ਘਰਾਂ ਦੇ ਮੂਹਰੇ ਜਾ ਕੇ, ਜਿੱਥੇ ਜਿੱਥੇ ਵੀ ਇਹ ਫਿਲਮ ਲੱਗੂਗੀ ਸਾਡੇ ਕਾਰਕੁਨ ਪੂਰੇ ਪੰਜਾਬ ਦੇ ਵਿੱਚ ਸਿਨੇਮਾ ਘਰਾਂ ਦੇ ਮੂਹਰੇ ਜਾ ਕੇ ਧਰਨਾ ਪ੍ਰਦਰਸ਼ਨ ਕਰਨਗੇ ਔਰ ਇਸ ਦੀ ਜ਼ਿੰਮੇਵਾਰੀ ਆ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਦੀ ਜਾਂ ਬਿਲਕੁਲ ਹੰਗਾਮਾ ਹੋ ਸਕਦਾ, ਉੱਥੇ ਅਸੀਂ ਵੱਡੇ ਪੱਧਰ ਤੇ ਉੱਤੇ ਪ੍ਰਸ਼ਾਸਨ ਦੇ ਸਿਨੇਮਾ ਘਰਾਂ ਦੇ ਮੂਹਰੇ ਪ੍ਰੋਟੈਸਟ ਕਰਾਂਗੇ ਜੀ।
ਪ੍ਰਸ਼ਾਸਨ ਜ਼ਿੰਮੇਵਾਰ ਹੋਊ। ਹੰਗਾਮਾ ਹੋ ਸਕਦਾ ਵਾ, ਚੇਤਾਵਨੀ ਹੈ।
ਜੀ ਬਿਲਕੁਲ ਬਿਲਕੁਲ ਚੇਤਾਵਨੀ ਆ ਇਹ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਸਿੱਖਾਂ ਦੇ ਹਿਰਦਿਆਂ ਦੇ ਇਹ ਇੱਕ ਅਜਿਹਾ ਸੈਂਸਿਟਿਵ ਇਸ਼ੂ ਆ ਜਿਹਦੇ ਨਾਲ ਪੰਜਾਬ ਨੇ ਉਹ ਦੌਰ ਦੇਖਿਆ ਜਿਹਦੇ ਵਿੱਚ ਬਹੁਤ ਵੱਡਾ ਘਾਣ ਹੋਇਆ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਅਜਿਹੀਆਂ ਫਿਲਮਾਂ ਆਉਣ ਦੇ ਨਾਲ ਇਹ ਦੁਬਾਰਾ ਤੋਂ ਇਸ਼ੂ ਵੱਡਾ ਖੜਾ ਹੋ ਸਕਦਾ, ਇਸ ਕਰਕੇ ਇਸ ਨੂੰ ਕਦਾਚਿਤ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਲੱਗਦਾ ਇਸ ਫਿਲਮ ਦੇ ਵਿੱਚ ਸੰਤ ਭਿੰਡਰਾਂ ਵਾਲੇ ਜੀ ਨੂੰ ਕੁਝ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ?
ਬਿਲਕੁਲ ਜੀ ਬਿਲਕੁਲ, ਦੇਖੋ ਹਜੇ ਪੋਸਟਰ ਆਇਆ, ਪੋਸਟਰ ਤੋਂ ਦੇਖਣ ਤੋਂ ਇਹ ਪਤਾ ਲੱਗਦਾ ਵੀ ਇਸ ਪੋਸਟਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਹੜਾ ਪਹਿਲਾਂ ਤੋਂ ਹੀ ਗੋਦੀ ਮੀਡੀਆ ਉਹਨਾਂ ਨੂੰ ਇੱਕ ਖਾਲਿਸਤਾਨੀ ਪੱਖੀ ਕਹਿ ਰਿਹਾ ਸੀ, ਉਸ ਪੋਸਟਰ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਸਿੱਧਾ ਉਹ ਪੋਸਟਰ ਦੇ ਵਿੱਚ ਛੋਟੇ ਜਿਹੇ ਦੇ ਵਿੱਚ ਸੰਤਾਂ ਨੂੰ ਦਿਖਾਇਆ ਗਿਆ ਵੀ ਤੁਹਾਨੂੰ ਕੁਰਸੀ ਚਾਹੀਦੀ ਆ, ਤੁਹਾਨੂੰ ਵੋਟਾਂ ਚਾਹੀਦੀਆਂ ਨੇ, ਸਾਨੂੰ ਖਾਲਿਸਤਾਨ ਚਾਹੀਦਾ, ਜਦ ਕਿ ਸੰਤ ਜਰਨੈਲ ਸਿੰਘ ਨੇ ਆਪਣੇ ਮੂੰਹੋਂ ਇੱਕ ਵਾਰ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਉਹ ਗੱਲ ਵੱਖਰੀ ਆ ਵੀ ਵਾਕਈ ਹੀ ਉਹਨਾਂ ਦੀ ਜਿਹੜਾ ਸਾਰੀ ਸਪੀਚ ਸੀ ਉਹ ਆਜ਼ਾਦੀ ਦੇ ਨਾਲ ਕੰਮ ਕਰਦੀ ਸੀ, ਆਜ਼ਾਦੀ ਦੇ ਵਾਸਤੇ ਕੰਮ ਕਰਦੀ ਸੀ, ਪਰ ਆਪਣੇ ਮੂੰਹੋਂ ਕਦੇ ਵੀ ਉਹਨਾਂ ਨੇ ਨਹੀਂ ਕਿਹਾ। ਤੇ ਦੂਜੀ ਗੱਲ ਸਭ ਤੋਂ ਵੱਡੀ ਨਾ ਬਰਦਾਸ਼ਤ ਕਰਨ ਯੋਗ ਜਿਹੜੀ ਗੱਲ ਆ, ਸਾਡੇ ਉਹ ਮਹਾਨ ਸ਼ਹੀਦ ਜਿਨ੍ਹਾਂ ਦੀ ਕੇਂਦਰੀ ਅਜਾਇਬ ਘਰ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਸਥਾਨ ਬਣਿਆ ਹੋਇਆ, ਉਹਦਾ ਕਿਰਦਾਰ ਕੋਈ ਇੱਕ ਆਮ ਮਨੁੱਖ ਨਿਭਾਵੇ, ਇਹ ਸਾਡੀ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਇਸ ਕਰਕੇ ਅਸੀਂ ਉਸ ਰੋਲ ਦੇ ਵੀ ਖਿਲਾਫ ਹਾਂ ਤੇ ਇਸ ਫਿਲਮ ਦੇ ਵੀ ਖਿਲਾਫ ਹਾਂ।
ਅੱਜ ਪੰਥਕ ਤਾਲਮੇਲ ਸੰਗਠਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨਾਲ ਮੁਲਾਕਾਤ ਕੀਤੀ ਗਈ। ਬਾਦਲ ਧੜੇ ਵਿੱਚ ਚੱਲ ਰਹੀ ਖਿੱਚੋਤਾਣ ਅਤੇ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਅਤੇ ਕਬੂਲਨਾਮੇ ਨੂੰ ਲੈ ਕੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਇੱਕ ਮੰਗ ਪੱਤਰ ਦਿੱਤਾ। ਗਿਆਨੀ ਕੇਵਲ ਸਿੰਘ ਨੇ ਕਿਹਾ ਹੈ ਕਿ ਇਹ ਜਿਹੜਾ ਬੇਅਦਬੀਆਂ ਦਾ ਮਸਲਾ ਹੈ, ਜੋ ਬਾਦਲ ਸਰਕਾਰ ਵੇਲੇ ਗੁਨਾਹ ਹੋਏ ਸਨ, ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਨਿਆਂ ਹੋਣਾ ਚਾਹੀਦਾ ਹੈ।
ਮੈਂ ਨਾ ਮੁੱਦਾ ਮੇਨ ਇਹ ਹੈ ਕਿ ਜਥੇਬੰਦੀਆਂ ਜਿਹੜੀਆਂ ਪੰਥ ਦੀਆਂ ਸਾਰੀਆਂ ਨੇ, ਉਹਨਾਂ ਦੇ ਇੱਕ ਇੱਕ ਨੁਮਾਇੰਦੇ ਨੂੰ ਜਿਹੜਾ ਇੱਥੇ ਬੁਲਾ ਕੇ ਸੁਣਿਆ ਜਾਵੇ, ਉਹਨਾਂ 'ਚ ਬੈਠ ਕੇ ਜਿਹੜਾ ਉਹ ਫੈਸਲਾ ਲਿੱਤਾ ਜਾਣਾ ਚਾਹੀਦਾ। ਦੂਜੀ ਗੱਲ ਹੈ ਕਿ ਗਵਾਹੀ ਦੀ ਤਾਂ ਲੋੜ ਨਹੀਂ ਬਾਹਰੋਂ, ਕਿਉਂਕਿ ਹਾਲੇ ਤੱਕ ਜਦੋਂ ਜਿਹੜਾ ਸੁਖਬੀਰ ਬਾਦਲ ਹੋਰਾਂ ਵੱਲੋਂ ਇੱਥੇ ਆਂਦਾ ਤੇ ਉਹ ਕਹਿੰਦੇ ਜੀ ਸਾਰਾ ਕੁਝ ਮੇਰੀ ਝੋਲੀ ਪਾ ਦਿਓ। ਇੱਕ ਇੱਕ ਗੁਨਾਹ ਦੀ ਫਹਿਰਿਸਤ ਬਣੀ ਹੋਈ ਹੈ, ਪੰਥ ਦੀ ਕਚਹਿਰੀ 'ਚ ਹੈ, ਜਿਹਨੂੰ ਗੁਰਮੁਖ ਸਿੰਘ ਹੋਰਾਂ ਨੇ ਇਹ ਗੱਲ ਪਹਿਲੇ ਪਬਲਿਕ ਡੋਮੇਨ 'ਚ ਕਹਿ ਦਿੱਤੀ ਹੋਈ ਹੈ ਕਿ ਸਾਨੂੰ ਘਰ ਬੁਲਾਇਆ ਗਿਆ। ਫਿਰ ਇਹੀ ਗੱਲ ਪ੍ਰਗਟ ਸਿੰਘ ਐਮਐਲਏ ਕਾ ਦੱਸ ਰਿਹਾ ਕਿ ਫੈਸਲਾ ਹੋਣ ਤੋਂ ਪਹਿਲੇ ਉਹ ਕਹਿ ਰਿਹਾ। ਫਿਰ ਦਿੱਲੀ ਕਮੇਟੀ ਸਾਰੀ ਇੱਥੇ ਆਂਦੀ ਹੈ ਤੇ ਆ ਕੇ ਕਹਿੰਦੀ ਜੀ ਫੈਸਲਾ ਬਹੁਤ ਵਧੀਆ। ਫਿਰ ਸਾਰਾ ਜਨਰਲ ਹਾਊਸ ਨੂੰ ਜਿਹੜਾ ਉਹ ਮਤਾ ਮਨਵਾਇਆ ਜਾਂਦਾ ਕਿ ਫਿਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਜਾਂਦੇ ਆ। ਇਹਦਾ ਮਤਲਬ ਹੈ ਕਿ ਦੋਸ਼ੀਆਂ ਦਾ ਦਾਇਰਾ ਬਹੁਤ ਵੱਡਾ ਹੈ ਤੇ ਸਾਰਿਆਂ ਨੂੰ ਜਿਹੜਾ ਉਹ ਇੱਥੇ ਹਾਜ਼ਰ ਕਰਨਾ ਚਾਹੀਦਾ ਤੇ ਸਾਰਿਆਂ ਤੋਂ ਜਿਹੜੀ ਹੈ ਉਹ ਕੌਮੀ ਭਾਵਨਾ, ਜਿੱਦਾਂ ਸਿੰਘ ਸਾਹਿਬ ਜੀ ਨੇ ਕਿਹਾ ਕਿ ਇਹ ਫੈਸਲਾ ਹੁਣ ਇਕੱਲੇ ਅੰਦਰ ਬੈਠ ਕੇ ਨਹੀਂ ਹੋਣ ਵਾਲਾ, ਇਹ ਪੰਥ ਦੀ ਕਚਹਿਰੀ 'ਚ ਖੁੱਲੇ ਆਮ ਪੰਥ ਦੇ ਨੁਮਾਇੰਦਿਆਂ 'ਚ ਹੋਏਗਾ।
ਪਰ ਸਿਰਫ ਸੁਖਬੀਰ ਬਾਦਲ ਤੇ ਕੇਂਦਰਿਤ ਨਾ ਰਵੇ, ਜਦ ਕਿ ਸਾਰੇ ਤੁਹਾਡੇ ਮੁਤਾਬਕ ਜਿੰਨੇ ਵੀ।
ਬਿਲਕੁਲ ਜੀ, ਕਿਉਂਕਿ ਜਿਹੜੇ ਇੱਥੇ ਕਬੂਲ ਕਰਕੇ ਗਏ ਨੇ ਉਹ ਤਾਂ ਨਾਲ ਬਰਾਬਰ ਦੇ ਦੋਸ਼ੀ ਨੇ। ਕਿਉਂਕਿ ਮੈਂ ਨਹੀਂ ਨਹੀਂ ਮੈਂ ਤਾਂ ਨਹੀਂ ਨਹੀਂ, ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ।
ਨਾਮ ਦੱਸੋ ਨਾ ਦੋਸ਼ੀਆਂ ਨਾਮ ਦੱਸੋ। ਸਿਆਸੀ ਗੱਲ ਕਰ ਰਹੇ ਹੋ। ਦੋਸ਼ੀ ਕਿਹੜੇ
ਤੁਸੀਂ ਮੈਨੂੰ ਦੱਸੋ, ਸਰ sukhdev singh dhindsa, bibi jagir kaur, ਕੁਲਦੀਪ ਸਿੰਘ ਵਡਾਲਾ, ਇਹ ਜਿੰਨੇ ਬਾਕੀ ਸਾਰੇ ਨਾਂ ਨੇ ਹਨਾ, ਉਦੋਂ ਬਹੁਤ ਸਾਰੇ ਚਿੱਠੀਆਂ ਬਾਕੀ ਗਿਆਨੀ ਗੁਰਬਚਨ ਸਿੰਘ, ਗੁਰਮੁਖ ਸਿੰਘ ਹੋਰੀ, ਇਕਬਾਲ ਸਿੰਘ ਉਸ ਵੇਲੇ ਦਾ ਪਟਨਾ ਸਾਹਿਬ ਦਾ ਜਥੇਦਾਰ, ਉਸ ਵੇਲੇ ਦਾ ਹਜੂਰ ਸਾਹਿਬ ਤੋਂ ਆਇਆ ਸਾਥੀ ਜਿਹੜਾ ਇੱਥੇ ਇਹਨਾਂ ਦਾ ਬੈਠਾ ਸੀ, ਮੈਨੂੰ ਉਹਦਾ ਨਾਂ ਨਹੀਂ ਪਤਾ।
ਬਾਗੀ ਉਸ ਵੇਲੇ ਦੇ ਪੰਜ ਸਿੰਘ ਸਾਹਿਬਾਨ।
ਠੀਕ ਹੈ ਜੀ, ਇਹ ਸਾਰੇ ਜ਼ਿੰਮੇਵਾਰ ਨੇ। ਤੇ ਉਸ ਵੇਲੇ ਦੀ ਐਗਜ਼ੈਕਟਿਵ 'ਚ ਸੁਖਦੇਵ ਸਿੰਘ ਭੌਰ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਉਹਦੀ ਪ੍ਰੋੜਤਾ ਕੀਤੀ, ਜਨਰਲ ਹਾਊਸ ਨੇ ਪ੍ਰੋੜਤਾ ਕੀਤੀ, ਉਹ ਸਾਰੇ ਹੀ ਦੋਸ਼ੀ ਨੇ। ਕਿਉਂਕਿ ਉਦੋਂ ਜੇ ਸਾਰੇ ਅੱਜ ਨਿੱਤਰੇ ਨੇ, ਇਹ ਉਦੋਂ ਨਿੱਤਰਦੇ ਤੇ ਸ਼ਾਇਦ ਜਿਹੜੀਆਂ ਉਸ ਤੋਂ ਬਾਅਦ ਰਸਾਤਲ ਵੱਲ ਗੱਲ ਕਹੀ ਹੈ। ਵੇਖੋ, ਗੱਲ ਸਿਰਫ ਕੋਟਕਪੂਰੇ ਤੇ behbal kalan ਸੀ ਮੁੱਕੀ, ਉਸ ਤੋਂ ਬਾਅਦ ਆਦਮਪੁਰ ਪਰਚੇ ਹੋਏ ਨੌਜਵਾਨਾਂ ਤੇ, ਉਸ ਤੋਂ ਬਾਅਦ ਜਿਹੜਾ ਹੈ ਕਪੂਰਥਲੇ ਪਰਚੇ ਹੁੰਦੇ ਨੇ, ਸਾਰੇ ਪੰਜਾਬ 'ਚ ਫੜੋ ਫੜਾਈ ਹੁੰਦੀ ਹੈ ਨੌਜਵਾਨਾਂ ਦੀ। ਉਹ ਕਿਹਦੀ ਸਰਕਾਰ 'ਚ ਹੋ ਰਹੀ ਸੀ ਜੀ?
ਕੌਣ ਇਹ ਗੱਲ ਕਹਿ ਰਹੇ ਸੀ ਬਾਰ-ਬਾਰ ਕਿ ਜੀ
ਸਵਾਲ ਹੈ ਕਿ ਅੱਜ ਬਾਗੀ ਧੜਾ ਕਹਿ ਰਿਹਾ ਕਿ ਅਸੀਂ ਤੇ ਪਵਿੱਤਰ ਆ ਜੀ, ਅਸੀਂ ਤੇ ਆ ਗਏ ਮੱਥਾ ਟੇਕਣ, ਅਸੀਂ ਇੱਥੇ ਉਹ ਕਰ ਰਹੇ ਨੇ ਜੀ।
ਨਹੀਂ ਕੋਈ ਨਹੀਂ, ਕੋਈ ਸੁਰਖਰੂ ਨਹੀਂ ਗਾ ਜੀ। ਸਜ਼ਾ ਤਾਂ ਸਾਰਿਆਂ ਦੀ ਬਰਾਬਰ ਹੋਣੀ ਚਾਹੀਦੀ ਹੈ ਕਿਉਂਕਿ ਇਹ ਸਾਰੇ ਜ਼ਿੰਮੇਵਾਰ ਨੇ।
ਨਹੀਂ, ਪਰ ਉਹ ਕਹਿ ਰਹੇ ਅਸੀਂ ਬੋਲਦੇ ਸੀ, ਸਾਡੀ ਸੁਣਦਾ ਕੋਈ ਨਹੀਂ।
ਉਹਨਾਂ ਦੇ ਕਹਿਣ ਨਾਲ ਥੋੜੀ ਨਾ ਹੋ ਜਾਏਗਾ। ਅਸੀਂ ਆਪਣੀ ਗੱਲ ਕਹਿ ਰਹੇ ਹਾਂ, ਉਹ ਆਪਣੀ ਗੱਲ ਕਹਿ ਰਹੇ ਨੇ।
ਉਹ ਕਹਿੰਦੇ ਕਈ ਵਾਰੀ ਅਸੀਂ ਕਿਹਾ ਵਾ ਪਰ ਸਾਡੀ ਸੁਣਵਾਈ ਨਹੀਂ ਸੀ ਹੁੰਦੀ।
ਨਹੀਂ ਸੁਣਵਾਈ ਹੁੰਦੀ ਸੀ ਤਾਂ ਉਦੋਂ ਬਾਹਰ ਆਉਂਦੇ। ਅੱਜ ਜਦੋਂ ਸਿਆਸੀ ਤੌਰ ਤੇ ਜਿਹੜਾ ਉਹ ਉਹਨਾਂ ਨੂੰ ਨਜ਼ਰ ਆ ਗਿਆ ਕਿ ਹੁਣ ਸਿਆਸੀ ਭਵਿੱਖ ਨਹੀਂ ਰਿਹਾ ਇਸ ਪਾਰਟੀ ਦਾ, ਉਦੋਂ ਬਾਹਰ ਆਣਾ ਤੇ ਕਜਾ ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਦੀ ਬੇਅਦਬੀ ਹੁੰਦੀ ਹੈ ਉਦੋਂ ਬਾਹਰ ਆਣਾ ਬੜਾ ਵੱਡਾ ਫਰਕ ਹੈ। ਫਿਰ ਉਸ ਤੋਂ ਬਾਅਦ ਉਹ ਅੱਜ ਵੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਬਣੇ ਆ। ਕਿਹੜਾ akal takht sahib, ਉਹ ਕਿਹੜਾ ਗਿਵ ਐਂਡ ਟੇਕ ਸੀ ਜਿਹਦੇ ਨਾਲ ਉਹਨਾਂ ਨੂੰ ਇੱਥੇ ਬਰਾਬਰ ਵਾਪਸ ਰੱਖਿਆ ਗਿਆ? ਹਾਂ, ਕਦੀ ਨਹੀਂ ਬੋਲੇ। ਅੱਜ ਤਲਬ ਹੋਣੇ ਚਾਹੀਦੇ ਨੇ, ਉਹ ਸਾਰੇ ਬਰਾਬਰ ਦੇ ਦੋਸ਼ੀ ਨੇ। ਫਿਰ ਇਸ ਇੱਕ ਮੁੱਦਾ ਅੰਦਰ ਰੇਜ਼ ਕੀਤਾ ਕਿ ਜਿਹੜਾ ਕਥਿਤ ਮਾਫੀਨਾਮਾ ਉਹਦੇ ਥੱਲੇ ਸਕੈਨਡ ਸਾਈਨ ਨੇ, ਉਹ ਲੈ ਕੇ ਕੌਣ ਆਇਆ? ਅਕਾਲ ਤਖਤ ਨਾਲ ਫਰਾਡ ਹੋਇਆ ਹੈਨਾ, ਉਹ ਕਿਹਦੀ ਜੇਬ ਚੋਂ ਨਿਕਲਿਆ?
ਪਰ ਸਿੰਘ ਸਾਹਿਬ ਨੇ ਜਦੋਂ ਇੱਕ ਚੀਜ਼ ਨੂੰ ਪ੍ਰੂਵ ਕਰ ਦਿੱਤਾ ਫੇਰ ਤੇ ਕਿੰਤੂ ਪਰੰਤੂ ਰਹਿੰਦਾ ਹੀ ਨਹੀਂ ਹੈ।
ਨਹੀਂ, ਕਿੱਦਾਂ ਪ੍ਰੂਵ ਕਰਤਾ ਜੀ?
ਪੰਥ ਨੇ ਰੱਦ ਕਰਤਾ ਜੀ।
ਪੰਥ ਨੇ ਰੱਦ ਕੀਤਾ ਤੇ ਉਹਨਾਂ ਨੂੰ ਰੱਦ ਕਰਨਾ ਪਿਆ, ਆਪ ਰੱਦ ਕਰਨਾ ਪਿਆ। ਫਿਰ ਦੂਜੀ ਗੱਲ ਹੈ, ਉਹਨਾਂ ਦੇ ਥੱਲੇ ਮੰਨ ਲਓ ਮੈਂ ਕਹਿੰਦਾ ਕਿ pardeep kaler ਪੰਥ ਦਾ ਸਾਰਿਆਂ ਨਾਲੋਂ ਵੱਡਾ ਦੋਖੀ ਹੈ, ਪਰ ਉਹਨੇ ਇਹ ਗੱਲ ਸਾਹਮਣੇ ਲਿਆਂਦੀ ਨਾ ਕਿ ਇਹ ਸਕੈਨਡ ਸਾਈਨ ਨੇ ਪੰਜਾਬੀ 'ਚ, ਮੈਂ ਚਿੱਠੀ ਤੇ ਹਿੰਦੀ 'ਚ ਲਿਆਇਆ ਸੀ, ਠੀਕ ਹੈ ਜੀ। ਹੁਣ ਇਹ ਗੱਲ ਸਕੈਨਡ ਸਾਈਨ ਇਹ ਤਾਂ ਪ੍ਰੂਵ ਹੋ ਜਾਣਾ, ਕਾਗਜ਼ ਇਹਨਾਂ ਕੋਲ ਅੰਦਰ ਫਾਈਲ 'ਚ ਲੱਗਾ ਪਿਆ।
ਜਥੇਦਾਰ ਨੇ ਕਿਸੇ ਵਿਸ਼ੇਸ਼ ਵਿਅਕਤੀ ਜਾਂ ਜਾਤ ਜਾਂ ਜਮਾਤ ਦੇ ਪ੍ਰਭਾਵ ਅਧੀਨ ਕੋਈ ਕਾਰਵਾਈ ਕੀਤੀ ਹੈ ਤਾਂ ਖਾਲਸਾ ਪੰਥ ਨੇ ਉਸ ਦਾ ਸਖਤ ਵਿਰੋਧ ਕੀਤਾ ਹੈ, ਅਯੋਗ ਠਹਿਰਾਇਆ ਹੈ।
ਇਹ ਜਵਾਬ
ਇਸ ਲਈ ਤਖਤਾਂ ਦੇ ਜਥੇਦਾਰ ਸਾਹਿਬ ਵੱਲੋਂ ਕੋਈ ਵੀ ਫੈਸਲਾ ਵਿਸ਼ਵ ਭਰ ਵਿੱਚ ਵਸਦੇ ਸਿੱਖ ਜਗਤ ਦੀਆਂ ਸਿੱਖ ਜਥੇਬੰਦ ਨੁਮਾਇੰਦਿਆਂ ਰਾਹੀਂ ਹੀ ਲਿਆ ਜਾਵੇ। ਇਸ ਕਰਕੇ ਬਿਲਕੁਲ ਅਸੀਂ ਸਪਸ਼ਟ ਕੀਤਾ ਹੈ ਕਿ ਪਰਦੇ ਪਿੱਛੇ ਇਕੱਲਾ ਇਕੱਲੇ ਕਰੋਗੇ ਤੇ ਪੰਥ ਪਹਿਲਾਂ ਰੱਦ ਕਰ ਚੁੱਕਾ ਹੋਇਆ। ਇਸ ਕਰਕੇ ਪੰਥ ਉਹ ਨਹੀਂ ਹੈ ਕਿ ਅੱਖਾਂ ਬੰਦ ਕਰਕੇ ਕੋਈ ਮੰਨਣ ਵਾਲੀਆਂ ਜਮਾਤ ਸਾਡੇ ਕੋਲ ਨਹੀਂ ਹੈ। ਅਸੀਂ ਉਹ ਤੱਤ ਗੁਰਮਤਿ ਦੀ ਜਿਹੜੀ ਪਹਿਰੇਦਾਰੀ ਹੈ ਉਹਦੇ ਲਈ ਸਾਰੇ ਜਾਗਰੂਕ ਸਿੱਖ ਅੱਗੇ ਆ ਚੁੱਕੇ ਹੋਏ ਨੇ।
ਅੰਮ੍ਰਿਤਸਰ ਵਿੱਚ ਕਾਨੂੰਨ ਵਿਵਸਥਾ ਡਗਮਗਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਲੋਕਾਂ ਦੇ ਮਨਾਂ ਵਿੱਚ ਪੁਲਿਸ ਦਾ ਡਰ ਖੌਫ ਨਜ਼ਰ ਨਹੀਂ ਆ ਰਿਹਾ। ਆਏ ਦਿਨ ਹੀ ਗੋਲੀਆਂ ਚੱਲਣ ਅਤੇ ਵੱਡੀਆਂ ਵਾਰਦਾਤਾਂ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਬਲਾਕ ਵੇਰਕਾ ਅਧੀਨ ਆਉਂਦੇ ਪਿੰਡ ਜਹਾਂਗੀਰ ਦਾ ਹੈ, ਜਿੱਥੇ ਕਿ ਨਿਹੰਗ ਸਿੰਘ ਵਿਅਕਤੀ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ।
ਮੈਂ ਜੀਣਾ ਹੀ ਅਜੇ ਸਾਡੀ ਹੋਈ ਦੁਨੀਆ ਇਹ ਵਧਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ, ਸਾਡੀ ਦੁਨੀਆ। ਕੋਟੇ ਦਾੜੀ ਮਾਰ ਦਿੱਤਾ ਮੇਰੇ ਵੀਰ। ਆਏ ਵੇ ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਹੈ, ਬਾਹਰ ਮਾਰ ਦਿੰਦੇ ਆਖਣੇ ਆਪੇ ਮਰ ਗਿਆ, ਕੋਟੇ ਦਾੜੀ ਮਾਰ ਗਿਆ। ਮੇਰੀ ਦੁਨੀਆ ਈ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਆਟਾ।
ਸਾਡਾ ਕੁਝ ਨਹੀਂ ਆ।
ਸਿੰਘ ਸਰਪੰਚ ਪਿੰਡ ਜਹਾਂਗੀਰ। ਜਹਾਂਗੀਰ 'ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ, ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦਭਾਗੀ ਗੱਲ ਆ, ਹੋਣਾ ਨਹੀਂ ਚਾਹੀਦਾ। ਘਰ 'ਚ ਬੜੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਰੰਜਿਸ਼ ਹੁੰਦੀ ਆ, ਮਾੜੀ ਮੋਟੀ ਲੜਾਈਆਂ ਝਗੜੇ, ਰਾਜੀਨਾਮੇ ਬੜੀ ਵਾਰ ਕਰਵਾਇਆ ਸੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਵਾਰ ਸਮਝਾਇਆ ਸੀ ਆਪਾਂ ਵੀ ਇਹੋ ਜਿਹੀ ਗੱਲ ਨਹੀਂ ਕਰਨੀ, ਕੋਈ ਗਲਤੀ ਵੀ ਨਾ ਕਰਿਓ, ਜੋ ਵੀ ਹੈਗਾ, ਜੋ ਵੀ ਉਹਦੇ ਮਨ 'ਚ ਪਤਾ ਨਹੀਂ ਕੀ ਆਇਆ ਰਾਤੀ, ਕੀ ਗੱਲ ਹੋਈ ਆ, ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ। ਇੱਦਾਂ ਇਕੱਲਾ ਇਕੱਲਾ ਬੱਚਾ ਸੀ ਉਹਨਾਂ ਦਾ, ਤੇ ਅਸੀਂ ਤੇ ਬਹੁਤ ਦੁਖਦਾਈ ਘਟਨਾ, ਸਵੇਰੇ ਸਾਨੂੰ ਪਤਾ ਲੱਗਾ, ਹੁਣ ਤੇ ਮੌਕੇ ਤੇ ਵੇਖਿਆ ਤੇ ਉਹਦੀ ਡੈਥ ਹੋ ਚੁੱਕੀ।
ਕੀ ਰੰਜਿਸ਼ ਸੀ ਪੁਰਾਣੀ? ਕੋਈ ਰੰਜਿਸ਼?
ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿੱਛੇ, ਮਾੜੀ ਮੋਟੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ, ਛੋਟਾ ਬੱਚਾ ਸੀ ਇਹ, ਹਾਈਟ ਛੋਟੀ ਸੀ ਇਹਦੀ, ਕੋਈ ਰੰਜਿਸ਼ ਨਹੀਂ। ਬੜੀ ਵਾਰ ਸਮਝਾਇਆ ਸੀ ਨਿਹੰਗ ਸਿੰਘ ਨੂੰ ਇਹ ਕੰਮ ਨਹੀਂ ਕਰਨਾ, ਪਰ ਹੁਣ ਕੀ ਪਤਾ ਉਹਦੇ ਕੀ ਮਨ 'ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ?
ਨਹੀਂ, ਨਾਲ ਨਹੀਂ ਰਹਿੰਦਾ, ਆਪਣਾ ਵੀ ਕੰਮਕਾਰ ਕਰਦਾ ਸੀ, ਦਿਹਾੜੀ ਡੱਪਾ ਕਰਦਾ ਸੀ।
ਆਪਸ 'ਚ ਇਹਨਾਂ ਦਾ ਰਿਸ਼ਤਾ ਕੀ ਸੀ?
ਰਿਸ਼ਤਾ ਕੋਈ ਵੀ ਨਹੀਂ, ਰਿਸ਼ਤਾ ਆਪਸੇ ਸਰੀਕਾ ਬਰਾਦਰੀ ਕੋਈ ਨਹੀਂ, ਉੱਦਾਂ ਹੀ ਪਿੰਡ 'ਚ ਹੀ ਰਹਿੰਦੇ ਇਕੱਠੇ ਬਸ, ਪਰ ਰਿਸ਼ਤਾ ਨਹੀਂ ਕੋਈ।
ਤੇ ਕਹਿੰਦੇ ਨੇ ਵੀ ਰਾਤ ਜਿਵੇਂ ਗ੍ਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਤੇ ਸਾਰਾ ਪਰਿਵਾਰ।
ਆਹ ਉਹ ਤੇ ਮੌਕਾ ਵੇਖਿਆ ਤੁਹਾਡੇ ਸਾਹਮਣੇ, ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ, ਆਹ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ, ਉਹਦੇ ਪਰਿਵਾਰ ਵੀ ਦੱਸ ਰਿਹਾ, ਆਪਾਂ ਤੇ ਮੌਕੇ ਤੇ ਹੈ ਨਹੀਂ ਉਹ ਟਾਈਮ, ਅਸੀਂ ਤੇ ਤੁਹਾਡੇ ਸਾਰੇ ਕਹਿਣ ਤੇ ਦੱਸਾਂ ਤੇ ਸਵੇਰੇ ਮੈਨੂੰ ਫੋਨ ਗਿਆ, ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਸੱਚਾ।
ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਾਮਲਿਆਂ ਵਿੱਚ 6 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਤੋਂ ਚੈਕਿੰਗ ਦੌਰਾਨ ਦੋ 32 ਬੋਰ ਦੇ ਪਿਸਟਲ ਤੇ 10 ਜਿੰਦਾ ਕਾਰਤੂਸ ਬਰਾਮਦ ਕੀਤੇ। ਉੱਥੇ ਦੋ ਵਿਅਕਤੀਆਂ ਨੂੰ 300 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਤੇ ਤਿੰਨ ਵਿਅਕਤੀਆਂ ਨੂੰ 5 ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਗਿਆ।
ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਉਹਦੇ ਵਿੱਚ ਜਿਹੜੀ ਸਾਡੀ ਟੀਮ ਹੈ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਹੈ, ਉਹਨਾਂ ਨੂੰ ਚੰਗੀ ਸਫਲਤਾ ਮਿਲੀ ਹੈ। ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਰਿਕਵਰੀ ਹੋਈ ਹੈ, ਜਿਨ੍ਹਾਂ ਚੋਂ ਦੋ ਮੁਕੱਦਮਿਆਂ ਦੇ ਵਿੱਚ ਕਮਰਸ਼ੀਅਲ ਐਨਡੀਪੀਐਸ ਦੀ ਰਿਕਵਰੀ ਹੈ, ਜਿਹਦੇ ਚ ਇੱਕ ਪਰਚੇ ਦੇ ਵਿੱਚ 5 ਕਿਲੋ ਅਫੀਮ, ਇੱਕ ਦੇ ਵਿੱਚ 300 ਗ੍ਰਾਮ ਹੈਰੋਇਨ ਅਤੇ ਇੱਕ ਹੋਰ ਐਫਆਈਆਰ ਜਿਹਦੇ ਵਿੱਚ ਦੋ ਨਾਜਾਇਜ਼ ਪਿਸਟਲ 32 ਬੋਰ ਦੇ ਅਤੇ 10 ਜ਼ਿੰਦਾ ਰਾਉਂਡ ਦੀ ਰਿਕਵਰੀ ਕੀਤੀ ਗਈ ਹੈ।
ਕਿੰਨੇ ਦੋਸ਼ੀ ਫੜੇ ਨੇ ਕੁੱਲ ਟੋਟਲ?
ਇਹ ਤਿੰਨ ਪਰਚਿਆਂ ਦੇ ਵਿੱਚ 6 ਦੋਸ਼ੀ ਗ੍ਰਿਫਤਾਰ ਹੋਏ ਨੇ। ਐਸਪੀਡੀ ਫਤਿਹਗੜ੍ਹ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਟੀਮ ਬਣੀ ਸੀਗੀ, ਉਹਨਾਂ ਨੇ ਆਰਮਜ਼ ਐਕਟ ਦੇ ਵਿੱਚ ਪਰਚਾ ਦਰਜ ਕਰਕੇ ਮੁਕੱਦਮਾ ਨੰਬਰ 111 ਅਸਲਾ ਐਕਟ ਸਰਹੰਦ ਦੇ ਵਿੱਚ ਪਰਚਾ ਦਰਜ ਕਰਕੇ ਇੱਕ ਜੇਮਸ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ। ਇਹ ਜਿਹੜਾ ਬੰਦਾ ਸੀ, ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਦੇ ਕੋਲੋਂ ਵੈਪਨਸ ਦੀ ਰਿਕਵਰੀ ਹੋਈ ਹੈ। ਦੋ ਜਿਹੜੇ ਨੇ ਇਲਿਸਿਟ ਵੈਪਨ 32 ਬੋਰ ਸਮੇਤ 10 ਜ਼ਿੰਦਾ ਰਾਉਂਡ ਜਿਹੜੇ ਨੇ ਇਹਦੇ ਕੋਲੋਂ ਰਿਕਵਰ ਕੀਤੇ ਗਏ ਨੇ।
ਪੰਜਾਬੀ ਫਿਲਮ ਬੀਬੀ ਰਜਨੀ ਅੱਜ ਪੂਰੀ ਦੁਨੀਆ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਅੱਜ ਫਿਲਮ ਦੀ ਚੜ੍ਹਦੀ ਕਲਾ ਦੀ ਅਰਦਾਸ ਲਈ ਟੀਮ ਤਰਨਤਾਰਨ ਵਿਖੇ ਇਤਿਹਾਸਿਕ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਗਈ, ਜਿੱਥੇ ਉਹਨਾਂ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਦਰਸ਼ਕਾਂ ਨੂੰ ਫਿਲਮ ਦੇਖਣ ਦੀ ਅਪੀਲ ਵੀ ਕੀਤੀ।
ਜਿਹੜੀ ਕਿ
ਮੈਡ ਫੋਰ ਫਿਲਮਸ ਦੇ ਵੱਲੋਂ ਬਣਾਈ ਗਈ ਹੈ। ਆਪਣੇ ਇਤਿਹਾਸ ਦੀ ਗੱਲ ਹੈ ਜੀ, ਆਪਣੇ ਪਿਛੋਕੜ ਦੀ ਗੱਲ ਹੈ ਔਰ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੂਰਾ ਜਿਹੜਾ ਇਤਿਹਾਸ ਹੈ, ਜਦੋਂ ਫਿਲਮ ਸ਼ੁਰੂ ਕੀਤੀ ਸੀ ਉਦੋਂ ਵੀ ਇੱਥੇ ਬਾਬਾ ਜੀ ਤੋਂ ਆ ਕੇ ਪੁੱਛ ਕੇ ਸਾਰਾ ਇਤਿਹਾਸ, ਕਿ ਅਸੀਂ ਕੋਈ ਪੱਖ ਹੈ ਜਿਹੜਾ ਉਹ ਛੱਡ ਨਾ ਦਈਏ। ਔਰ ਹੁਣ ਫਿਲਮ ਬਣ ਕੇ ਪੂਰੀ ਕੰਪਲੀਟ ਹੋ ਗਈ ਹੈ ਜੀ, ਪਰਸੋਂ ਨੂੰ ਰਿਲੀਜ਼ ਹੋ ਜਾਣੀ ਹੈ। ਫਿਲਮ ਦੇ ਟ੍ਰੇਲਰ ਨੂੰ, ਟੀਜ਼ਰ ਨੂੰ ਔਰ ਗਾਣਿਆਂ ਨੂੰ, ਜਿਹੜੇ ਕਿ ਸਾਰੇ ਧਾਰਮਿਕ ਨੇ, ਸੰਗਤ ਵੱਲੋਂ ਬਹੁਤ ਮਨਾਂ ਮੂੰਹੀ ਭਰਵਾਂ ਹੁੰਗਾਰਾ, ਪਿਆਰ ਤੇ ਸਤਿਕਾਰ ਬਖਸ਼ਿਆ ਜਾ ਰਿਹਾ। ਔਰ ਅਸੀਂ ਤਮਾਮ ਦੁਨੀਆ 'ਚ ਵਸਦੇ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਆਪਣੇ ਪਿਛੋਕੜ ਦੀ ਗੱਲ ਹੈ, ਜਿਹੜਾ ਇਤਿਹਾਸ ਹੌਲੀ ਹੌਲੀ ਅੱਖੋਂ ਪਰੋਖੇ ਹੁੰਦਾ ਜਾ ਰਿਹਾ ਹੈ। ਅਸੀਂ ਕੋਸ਼ਿਸ਼ ਕੀਤੀ ਔਰ ਸਾਡੇ ਪ੍ਰੋਡਿਊਸਰਸ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਉਹ ਇਤਿਹਾਸ ਤੋਂ ਆਉਣ ਵਾਲੀ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਜਾਣੂ ਕਰਵਾਇਆ ਜਾਵੇ। ਉਹਦੇ ਦਰਮਿਆਨ ਬੀਬੀ ਰਜਨੀ ਜੀ ਫਿਲਮ ਅਸੀਂ ਲੈ ਕੇ ਆਏ ਹਾਂ ਔਰ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਬੇਸ਼ੱਕ ਉਹ ਇੱਥੇ ਵੱਸਦੀ ਹੈ, ਵਿਦੇਸ਼ਾਂ 'ਚ ਵੱਸਦੀ ਹੈ, ਆਪਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ ਇਹ ਫਿਲਮ ਤੁਸੀਂ ਜ਼ਰੂਰ ਦੇਖ ਕੇ ਆਇਓ। ਇਹਦੇ ਨਾਲ ਤੁਹਾਡਾ ਪਰਮਾਤਮਾ ਤੇ ਪ੍ਰੇਮ ਤੇ ਭਰੋਸਾ ਦੋਨੇ ਹੀ ਵਧਣਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਡੇ ਨਾਲ ਅੱਜ ਅਸੀਂ ਬੀਬੀ ਰਜਨੀ ਜੀ ਦੇ ਸਥਾਨ ਤੇ ਪੱਟੀ ਵਿਖੇ ਉਹਨਾਂ ਦਾ ਸ਼ੁਕਰਾਨਾ ਕਰਨ ਆਏ ਹਾਂ, ਨਮਸਕਾਰ ਕਰਨ ਆਏ ਹਾਂ ਉਹਨਾਂ ਨੂੰ ਕਿ ਉਹਨਾਂ ਨੇ ਜਿਹੜੇ ਰਾਹ ਦਿਖਾਏ ਸੀ ਉਹਨਾਂ ਤੇ ਚੱਲਦੇ ਹਾਂ ਅਸੀਂ ਇਹ ਫਿਲਮ ਤੁਹਾਡੇ ਲਈ ਲੈ ਕੇ ਆਏ ਹਾਂ। ਰੂਪੀ ਗਿੱਲ, ਭੰਗੂ ਮੈਮ, ਚੀਮਾ ਬਾਈ, ਅਸੀਂ ਸਾਰੇ ਫਿਲਮ ਦੇ ਅਦਾਕਾਰ ਅੱਜ ਟੀਮ ਇੱਥੇ ਬੀਬੀ ਰਜਨੀ ਜੀ ਦਾ ਸ਼ੁਕਰਾਨਾ ਕਰਨ ਲਈ ਪਹੁੰਚੇ ਹਾਂ ਔਰ ਗੁਰੂ ਘਰ ਦੀ ਜਿੰਨੀ ਵੀ ਕਮੇਟੀ ਹੈ ਉਹਨਾਂ ਸਾਰੇ ਪ੍ਰਬੰਧਕ ਵੀਰਾਂ ਦਾ ਔਰ ਮਹਾਂਪੁਰਸ਼ਾਂ ਦਾ ਸ਼ੁਕਰਾਨਾ ਕਰਦੇ ਹਾਂ।
ਇਹ ਫਿਲਮ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ? ਇੱਥੇ ਪੱਟੀ ਵਿੱਚ ਵੀ ਸ਼ੂਟਿੰਗ ਹੋਈ ਹੈ?
ਇਹਦੀ ਸ਼ੂਟਿੰਗ, ਇਹ ਅਸਲ 'ਚ ਚੌਥੇ ਪਾਤਸ਼ਾਹ ਦੇ ਕਾਲ ਦੀ ਫਿਲਮ ਸੀ, ਆਪਣੇ ਪਿਛੋਕੜ ਦੀ ਸੀ। ਇਹਦੀ ਸ਼ੂਟਿੰਗ ਵਾਸਤੇ ਸਾਰੇ ਸੈੱਟ ਲਾਉਣੇ ਪਏ ਜੀ, ਉਹ ਕਾਲ ਦਿਖਾਉਣ ਵਾਸਤੇ, ਚੌਥੇ ਪਾਤਸ਼ਾਹ ਦਾ ਪੁਰਾਣਾ ਟਾਈਮ ਦਿਖਾਉਣ ਵਾਸਤੇ। ਇਹਦੀ ਸ਼ੂਟਿੰਗ ਹਰਿਆਣੇ ਦੇ ਵਿੱਚ ਹੋਈ ਹੈ ਜੀ, ਪੰਜਾਬ ਦੇ ਵਿੱਚ ਹੋਈ ਹੈ, ਚੰਡੀਗੜ੍ਹ ਦੇ ਲਾਗੇ ਤਾਗੇ ਸੈੱਟਾਂ ਤੇ ਹੋਈ ਹੈ ਜੀ ਸਾਰੀਆਂ। ਸਾਨੂੰ ਜਿਵੇਂ ਪੁਰਾਣੀਆਂ ਹਵੇਲੀਆਂ, ਜਿਵੇਂ ਦੁਨੀ ਚੰਦ ਦੀ ਹਵੇਲੀ ਸੀ, ਉਹ ਦਿਖਾਉਣ ਵਾਸਤੇ
ਪੱਟੀ ਵਿੱਚ ਇਤਿਹਾਸ ਸੀਨ ਲਾਇਆ ਗਿਆ ਕੁਛ?
ਅਸੀਂ ਪੱਟੀ ਬਣਾਇਆ ਜੀ ਸੈੱਟ ਲਾ ਕੇ, ਕਿਉਂਕਿ ਉਹ ਹਾਂਜੀ, ਸ਼ੂਟ ਨਹੀਂ ਹੋਇਆ, ਪੱਟੀ ਸ਼ੂਟ ਨਹੀਂ ਹੋ ਸਕਦਾ ਨਾ ਜੀ, ਇਹ ਮਾਡਰਨ ਹੋ ਚੁੱਕਿਆ, ਘਰ ਲੈਂਟਰ ਪੈ ਗਏ, ਉਹ ਫਿਰ ਝੌਂਪੜੀਆਂ ਦਾ ਤੇ ਮਤਲਬ ਛੱਤਾਂ ਦੂਜੀਆਂ ਕੱਚੀਆਂ ਛੱਤਾਂ ਦਾ ਦੌਰ ਸੀ, ਉਹ ਦਿਖਾਇਆ ਸਾਰਾ ਬਣਾ ਕੇ ਦਿਖਾਇਆ।
ਸ਼ੂਟ ਨਹੀਂ ਹੋਇਆ ਕੋਈ।
ਪੱਟੀ ਆ, ਪਰ ਪੱਟੀ ਅਸੀਂ ਸੈੱਟ ਲਾ ਕੇ ਦਿਖਾਇਆ ਜੀ।
ਇਸ ਤੋਂ ਪਹਿਲਾਂ ਬੀਬੀ ਰਜਨੀ ਦੇ ਪਹਿਲਾਂ ਕੋਈ ਮੂਵੀ ਹੋ ਚੁੱਕੀ ਹੈ?
ਬਾਬਾ ਜੀ, ਦੁੱਖ ਭੰਜਨ ਤੇਰਾ ਨਾਂ ਫਿਲਮ ਧਰਮਿੰਦਰ ਜੀ, ਸੁਨੀਲ ਦੱਤ ਜੀ ਉਹਨਾਂ ਨੇ ਕੀਤੀ ਸੀ ਤੇ ਉਹ ਬਹੁਤ 1974 ਦੇ ਵਿੱਚ ਉਹ ਫਿਲਮ ਸੁਣਨ ਚ ਆਇਆ ਕਿ ਆਈ ਸੀਗੀ ਤੇ ਇੱਕ ਲੰਮਾ ਅਰਸਾ ਇਹ ਹੋ ਗਿਆ, ਜਨਰੇਸ਼ਨ ਬਹੁਤ ਜ਼ਿਆਦਾ ਅੱਗੇ ਵੱਧ ਚੁੱਕੀ ਹੈ ਤੇ ਅਸੀਂ ਇਹ ਦੁਬਾਰੇ ਉਹਦੇ ਤੋਂ ਬਾਅਦ ਚ ਕੋਸ਼ਿਸ਼ ਕੀਤੀ ਹੈ। ਇੱਦੋਂ ਇਸ ਵਕਫੇ ਦੇ ਦਰਮਿਆਨ ਕੋਈ ਫਿਲਮ ਰਿਲੀਜ਼ ਨਹੀਂ ਹੋਈ ਬੀਬੀ ਰਜਨੀ ਜੀ।
ਅੱਜ ਬੀਬੀ ਰਜਨੀ ਦੇ ਜਨਮ ਸਥਾਨ ਤੇ ਪੱਟੀ ਪਹੁੰਚ ਕੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਅਸੀਂ ਮਹਾਰਾਜ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਇਸ ਸਥਾਨ ਦਾ, ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਅਸੀਂ ਆਪਣੇ ਪਿਛੋਕੜ ਨਾਲੋਂ ਔਰ ਉਹ ਇਤਿਹਾਸ ਜਿਹੜਾ ਸਾਡਾ ਸ਼ਾਨਾ ਮੱਤਾ, ਜਿਹਨੂੰ ਵਿਲੱਖਣ ਇਤਿਹਾਸ ਕਹਿ ਦਿੰਦੇ ਹਾਂ, ਹੌਲੀ ਹੌਲੀ ਹੁੰਦਾ ਹੁੰਦਾ ਅੱਖੋਂ ਪਰੋਖੇ ਹੁੰਦਾ ਜਾ ਰਿਹਾ। ਇਹ ਸਥਾਨ ਨੇ ਜਿਹੜੇ ਇਹ ਬੜੇ ਚੜ੍ਹਦੀ ਕਲਾ ਵਾਲੇ ਸਥਾਨ ਨੇ। ਸਾਨੂੰ ਬੜਾ ਚੰਗਾ ਲੱਗਿਆ ਮਾਤਾ ਜੀ ਦੇ ਦਰਸ਼ਨ ਕਰਕੇ ਔਰ ਸਥਾਨ ਤੇ ਆ ਕੇ।
ਧੰਨਵਾਦ।
ਧੰਨਵਾਦ।
ਜਦੋਂ ਫਿਰ ਸਾਡੀ ਫਿਲਮ ਦਾ
ਤੁਸੀਂ ਇਹਦੇ ਵਿੱਚ ਬੜਾ ਸਾਦਗੀ ਢੰਗ ਨਾਲ ਬੜਾ ਰੋਲ ਅਦਾ ਕੀਤਾ, ਬੜਾ ਤੁਹਾਨੂੰ ਮਿਹਨਤ ਕਰਨੀ ਪਈ ਹੋਊਗੀ।
ਸ਼ੁਕਰੀਆ।
ਦਰਸ਼ਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਬਸ ਇਹੀ ਜੀ ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਨਹੀਂ ਪਤਾ ਹੈਗਾ, ਤੇ ਬਸ ਇਹੀ ਅਸੀਂ ਅਪੀਲ ਲੈ ਕੇ ਆਏ ਹਾਂ ਕਿ ਫਿਲਮ ਆ ਰਹੀ ਹੈ ਹੁਣ, ਜ਼ਰੂਰ ਦੇਖਣ ਜਾਇਓ, ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ ਦੇਖਣ ਜਾਇਓ ਜੀ।
ਥਾਣਾ ਵੇਰਕਾ ਦੇ ਵਿੱਚ ਦਰਜ ਮਾਮਲਿਆਂ ਨੂੰ ਲੈ ਕੇ ਵਾਲਮੀਕੀ ਦੇ ਹੋਰ ਸੰਗਠਨ ਦੇ ਆਗੂ ਪੁਲਿਸ ਕਮਿਸ਼ਨਰ ਨੂੰ ਮਿਲੇ। ਉਹਨਾਂ ਕਿਹਾ ਕਿ ਪਿਛਲੇ ਦਿਨੀ ਇੱਕ ਨਸ਼ਾ ਤਸਕਰ ਨੂੰ ਫੜਵਾਇਆ ਗਿਆ ਸੀ, ਜਿਸ ਨੂੰ ਐਸਐਚਓ ਵੇਰਕਾ ਨੇ ਪੈਸੇ ਲੈ ਕੇ ਛੱਡ ਦਿੱਤਾ, ਜਿਸ ਦੀ ਵੀਡੀਓ ਵੀ ਵਾਇਰਲ ਹੋਈ। ਉਹਨਾਂ ਕਿਹਾ ਕਿ ਇੱਕ ਲੜਕੀ ਦੇ ਸਹੁਰੇ ਪਰਿਵਾਰ ਨੇ ਆ ਕੇ ਲੜਕੀ ਦੇ ਘਰ ਵਿੱਚ ਆ ਕੇ ਹਮਲਾ ਕੀਤਾ, ਜਦਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜੂਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜਨਾਥ ਸ਼ੇਰਗਿੱਲ ਔਰ ਨਾਲ ਸਾਡੇ ਸਾਥੀ ਨੌਜਵਾਨ ਆਗੂ ਕਰਨ ਵੇਰਕਾ ਜੀ, ਜਿਹੜੇ ਕਿ ਥਾਣੇ ਵੇਰਕੇ ਦੇ ਵਿੱਚ ਮੁਕੱਦਮੇ ਦਰਜ ਹੋਏ ਸੀ, ਉਹਨਾਂ ਸੰਬੰਧੀ ਮਾਨਯੋਗ ਡੀਸੀਪੀ ਸਾਹਿਬ ਨੂੰ ਮਿਲਿਆ ਗਿਆ ਮਸਲਿਆਂ ਦੇ ਤਹਿਤ। ਔਰ ਕੁਝ ਜੋ ਉੱਥੋਂ ਦੇ ਐਸਐਚਓ ਵੱਲੋਂ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਨਸ਼ੇ ਦੇ ਖਿਲਾਫ, ਨਸ਼ਾ ਤਸਕਰਾਂ ਨੂੰ ਜੋ ਕੁਝ ਛੱਡਿਆ ਗਿਆ ਵਾ, ਉਹਦੇ ਸੰਬੰਧ ਵਿੱਚ ਡੀਸੀਪੀ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੇ ਮੁਕੱਦਮੇ ਹੋਏ ਉਹਨਾਂ ਵਿੱਚ ਦੋਸ਼ੀਆਂ 'ਤੇ ਕਾਰਵਾਈ ਵੀ ਹੋਊਗੀ ਤੇ ਔਰ ਜਿਹੜੇ ਉਹ ਵੀਡੀਓ ਆਪਣਾ ਛੱਡੇ ਗਏ ਦੋਸ਼ੀ ਨਸ਼ਾ ਤਸਕਰ, ਉਹਨਾਂ ਦੀ ਵੀ ਕਹਿੰਦੇ ਜਾਂਚ ਕੀਤੀ ਜਾਊਗੀ।
ਕੋਈ
ਦਾਸ ਐਡਵੋਕੇਟ ਗੁਰਦੇਵ ਸਿੰਘ ਵੇਰਕਾ। ਸੋ ਬੜੇ ਹੀ ਦਿਨਾਂ ਤੋਂ ਇੱਕ ਵਿਸ਼ਾ ਚੱਲ ਰਿਹਾ ਸੀ ਵੇਰਕੇ ਦੇ ਵਿੱਚ ਐਸਐਚਓ ਸਾਹਿਬ ਦਾ, ਜੋ ਕਿ ਐਸਐਚਓ ਸਾਹਿਬ ਵੱਲੋਂ ਸਾਡੀਆਂ ਸਾਰੇ ਜਿੰਨੇ ਵੀ ਜਥੇਬੰਦੀਆਂ ਜਾਂ ਕੋਈ ਵੀ ਸਾਡੇ ਆਗੂ ਜਾਂਦੇ ਆ, ਉਹਨਾਂ ਦਾ ਸਤਿਕਾਰ ਨਹੀਂ ਕੀਤਾ ਜਾਂਦਾ ਅਤੇ ਨਾ ਹੀ ਉਹਨਾਂ ਦਾ ਕੋਈ ਹੱਲ ਕੀਤਾ ਜਾ ਰਿਹਾ ਆ। ਸਾਡੇ ਮੁਖਤਾਰ ਜੀ ਆ, ਜਿਨ੍ਹਾਂ ਦੀ ਬੇਟੀ 12 ਸਾਲ ਤੋਂ ਉਹਨਾਂ ਦੀ ਬੇਟੀ ਆਪਣੇ ਹੁਣ ਘਰ ਆ ਚੁੱਕੀ ਆ ਅਤੇ ਉਹਦਾ ਕੇਸ ਮਾਨਯੋਗ ਅਦਾਲਤ ਦੇ ਵਿੱਚ ਲੱਗਾ। ਉਹਨਾਂ ਨੇ ਜਿਹੜੇ ਉਹਨਾਂ ਦੇ ਘਰ ਵਾਲੇ ਸੀ, ਉਹਨਾਂ ਦੇ ਘਰ ਆਣ ਕੇ ਪਏ ਅਤੇ ਫਿਰ ਵੀ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ। ਸੀਪੀ ਸਾਹਿਬ ਨੂੰ ਉਹਨਾਂ ਨੇ ਦਰਖਾਸਤ ਦਿੱਤੀ ਆ ਅਤੇ ਸਾਡੇ ਮਾਨਯੋਗ ਐਸਐਚਓ ਸਾਹਿਬ ਅਜੇ ਤੱਕ ਕੋਈ ਕਾਰਵਾਈ ਨਹੀਂ ਕਰ ਰਹੇ। ਇਹ ਦਰਖਾਸਤ 15 ਦਿਨ, ਤਕਰੀਬਨ 15 ਦਿਨ ਤੋਂ ਐਸਐਚਓ ਸਾਹਿਬ ਕੋ ਸੀਪੀ ਸਾਹਿਬ ਵੱਲੋਂ ਆ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।